4-5 ਦਿਨ ਪਹਿਲਾਂ ਇਹਨਾਂ ਨੇ ਸਪੇਨ ਤੋਂ ਧੋਖੇ ਨਾਲ ਲੈ ਆਏ ਨੇ ਨਾਲ, ਤੇ ਨਾਲ ਹੀ ਆਉਂਦੇ ਹੋਏ ਇਹਨਾਂ ਨੇ ਆਪਣੀ ਮਾਸੀ ਨੂੰ ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ ਦੇ ਦਿੱਤੀ ਧੋਖੇ ਨਾਲ।
ਅੱਛਾ ਜੀ।
ਮੈਨੂੰ ਦੱਸਿਆ ਨਹੀਂ ਕਿ ਦਿੱਤੀ ਹੋਈ ਆ।
ਅੱਛਾ।
ਅੱਜ ਆਪਣੇ ਮਾਪਿਓ ਬੁਲਾਏ ਨੇ ਤੇ ਅੱਜ ਸਾਰੇ ਹੀ ਫਰਾਰ ਹੋ ਗਏ ਨੇ ਹੁਣ, ਹੈ ਨਾ।
ਅੱਛਾ ਜੀ। ਅੱਛਾ। ਅੱਛਾ ਜੀ।
ਤੇ ਉੱਤੋਂ ਦੀ ਮੈਨੂੰ ਕਹਿੰਦੇ ਨੇ ਸਾਨੂੰ ਤਲਾਕ ਦਿਓ, ਤੇ ਮੈਂ ਮੁੰਡੇ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ। ਇਹਦੇ ਮਾਪੇ ਜਾਣਬੁੱਝ ਕੇ ਸਾਡੇ ਤੋਂ ਤਲਾਕ ਦਵਾਉਣਾ ਚਾਹੁੰਦੇ ਨੇ ਹੁਣ ਜਾਣਬੁੱਝ ਕੇ।
ਅੱਛਾ ਜੀ।
ਬਾਹਰ ਵੀ, ਸਪੇਨ ਵੀ ਇਹਨਾਂ ਨੇ ਮੇਰੇ ਨਾਲ ਕਈ ਵਾਰੀ ਮਾਰਕੁੱਟ ਕੀਤੀ ਹੈ। ਈਵਨ ਦੋ 5 ਨੰਬਰ ਅਸੀਂ ਇੱਕ ਬਿਲਡਿੰਗ 'ਚ ਰਹਿੰਦੇ ਆ, ਪੰਜਵੇਂ ਮਾਲੇ ਤੇ ਜਿਹੜੇ ਲੋਕੀ ਹੈਗੇ, ਉਹਨਾਂ ਮੈਨੂੰ ਲੈ ਕੇ ਵੀ ਗਏ ਸੀ, ਉਹਨਾਂ ਨੇ ਬਚਾਇਆ ਵੀ ਸੀ ਇੱਕ ਵਾਰੀ ਮੈਨੂੰ। ਉਹਨਾਂ ਨੇ ਉਦੋਂ ਕਿਹਾ ਸੀ ਪੁਲਿਸ ਕੰਪਲੇਂਟ ਕਰ ਦੋ। ਹਾਂਜੀ, ਇੰਦਰ ਕੁਮਾਰ ਵਧਾਵਨ ਕੁਮਾਰ।
ਇੰਦਰ ਕੁਮਾਰ ਵਧਾਵਨ ਵਧਾਵਨ ਡਬਲਿਊ।
ਅੱਛਾ ਬੇਟਾ, ਫਿਰ?
ਹਾਂਜੀ, ਤੇ ਪਰ ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਮੇਰੇ ਨਾਲ ਇੱਦਾਂ ਕਰਨੀ ਹੈ ਕਿ ਮੇਰਾ ਸਾਰਾ ਕੁਝ ਲੈ ਕੇ ਆਪ ਦੌੜ ਜਾਣਾ ਵਾ।
ਅੱਛਾ। ਕੀ ਕੁਛ ਲੈ ਗਏ ਤੁਹਾਡਾ?
ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ ਲੈ ਕੇ ਦੌੜ ਗਏ ਨੇ।
ਅੱਛਾ ਜੀ। ਕੀ ਨਾਮ ਬੇਟਾ ਤੁਹਾਡਾ?
ਅਨੁਰਾਧਾ।
ਤੇ ਤੁਹਾਡੇ ਜਿਹੜੇ ਹਸਬੰਡ ਦਾ ਕੀ ਨਾਮ ਹੈ?
ਇੰਦਰ ਕੁਮਾਰ ਵਧਾਵਨ ਕੁਮਾਰ।
ਤੇ ਇੱਥੇ ਵੀ ਤੁਸੀਂ ਭਾਰਤ ਸਟੇਟ ਕਿੱਦਾਂ ਪਹੁੰਚੇ?
ਹੌਲੀ ਹੌਲੀ ਬੋਲ।
ਤੁਹਾਡਾ ਆਪਣਾ ਘਰ ਹੈ ਇੱਥੇ, ਜੱਦੀ ਘਰ ਹੈ?
ਹਾਂਜੀ, ਮੇਰੇ ਸਹੁਰਿਆਂ ਦਾ ਘਰ ਹੈ।
ਸਹੁਰੇ ਦਾ ਘਰ ਇੱਥੇ, ਸਹੁਰੇ ਇੱਥੇ ਰਹਿੰਦੇ ਨੇ ਤੁਹਾਡੇ?
ਹਾਂਜੀ। ਹਾਂਜੀ, ਨਹੀਂ, ਉਹ ਵੀ ਸਪੇਨ ਹੀ ਰਹਿੰਦੇ ਨੇ।
ਉਹ ਕੀ ਕੰਮ ਕਰਦੇ? ਸਾਰੇ ਸਪੇਨ ਰਹਿੰਦੇ ਨੇ।
ਹਾਂਜੀ, ਸਾਰੇ ਮੇਰੀ ਨਨਾਣ ਸਾਰਾ ਇਕੱਠੇ ਰਹਿੰਦੇ ਨੇ ਉੱਥੇ।
ਅੱਛਾ ਜੀ।
ਨਨਾਣ ਨੇ ਵੀ ਮੇਰੇ ਨਾਲ ਇੱਕ ਅੱਧੀ ਵਾਰੀ ਮਾਰਕੁੱਟ ਕੀਤੀ ਆ। ਮੈਂ ਤੁਹਾਨੂੰ ਦੱਸ ਰਹੀ ਕਿ ਉਹ ਪੰਜਵੇਂ ਮਾਲੇ ਵਾਲੇ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੇਰੀ ਹੈਲਪ ਕਰ ਦਿੰਦੇ ਜੇ ਤੂੰ ਚਾਹੁੰਦੀ ਹੈ, ਜੇ ਤੂੰ ਚਾਹੁੰਦੀ ਕਿ, ਕਿਉਂਕਿ ਉਦੋਂ ਮੇਰੇ ਕੋਲ ਕੋਈ ਕਾਗਜ਼ ਨਹੀਂ ਸੀਗੇ।
ਅੱਛਾ।
ਇਹਨਾਂ ਨੇ ਮੈਨੂੰ ਧਮਕੀ ਦਿੱਤੀ, ਜੇ ਤੈਨੂੰ ਆਪਾਂ ਤੂੰ ਇੱਦਾਂ ਕੁਛ ਕਰੇਂਗੀ ਤਾਂ ਪਤਾ ਤੇਰੇ ਕਾਗਜ਼ ਕੂਗਜ਼ ਕੁਛ ਵੀ ਨਹੀਂ ਤੈਨੂੰ ਦਵਾਣੇ। ਉਦੋਂ ਵੀ ਇਹਨਾਂ ਨੇ ਇੱਦਾਂ ਹੀ ਮੇਰੇ ਨਾਲ ਕੀਤਾ ਸੀਗਾ।
ਅੱਛਾ। ਅੱਛਾ ਜੀ।
ਮੈਂ ਉਹਦਾ ਉਹ ਪੰਜਵੇਂ ਮਾਲੇ ਵਾਲਿਆਂ ਨੂੰ ਪਤਾ, ਉਹ ਉੱਦਾਂ ਸਪੈਨਿਸ਼ ਬੋਲਦੇ ਆ। ਇੱਕ ਉਹਨਾਂ ਦਾ ਬੇਟਾ ਹੈਗਾ, ਉਹ ਇੰਗਲਿਸ਼ ਬੋਲ ਲੈਂਦਾ ਵਾ। ਉਹਨੇ ਮੈਨੂੰ ਵੀ ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੇਰੀ ਉੱਦਾਂ ਹੈਲਪ ਕਰ ਦਿੰਦੇ ਆ, ਪਰ ਇੰਦਰ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕਹਿੰਦੇ ਕਿ ਨਹੀਂ, ਅਸੀਂ ਮਤਲਬ ਜਾਣ ਬੁੱਝ ਕੇ ਮੇਰੇ ਨਾਲ ਇੱਦਾਂ ਕਰਦੇ ਪਏ ਸੀ ਕਿ ਪੇਪਰ ਪੂਪਰ ਲੈ ਲਓ, ਕਿ ਫਿਰ ਇਹਨਾਂ ਨੇ ਮੈਨੂੰ ਬਿਠਾ ਲਿਆ। ਫਿਰ ਵੀ ਇਹਨਾਂ ਨੇ ਮੈਨੂੰ ਹੁਣ ਤੋਂ ਹੁਣ ਦੁਬਾਰਾ ਇੱਦਾਂ ਕਰਦੇ ਪਏ ਨੇ।
ਮਤਲਬ ਤੁਹਾਡੇ ਉੱਥੇ ਵੀ ਪੁਲਿਸ ਕੰਪਲੇਂਟ ਕੀਤੀ ਸੀ?
ਪੁਲਿਸ ਕੰਪਲੇਂਟ ਮੈਂ ਨਹੀਂ ਕੀਤੀ ਸੀ। ਮੈਂ ਕਿਹਾ ਚਲੋ ਕੀ ਹੈ ਵੀ ਮੈਂ ਤਾਂ ਆਪਣਾ ਘਰ ਬਸਾਨ ਕਰਕੇ ਨਹੀਂ ਕੀਤੀ ਸੀ, ਪਰ ਇਹਨਾਂ ਨੇ ਮੇਰੇ ਨਾਲ ਫਿਰ ਇੱਦਾਂ ਕੀਤੀ ਇੱਥੇ ਆ ਕੇ ਵੀ।
ਕਿੰਨੇ ਸਾਲ ਹੋਏ ਤੁਹਾਡੀ ਸ਼ਾਦੀ ਨੂੰ ਬੇਟਾ?
2 ਸਾਲ ਹੋ ਚੁੱਕੇ।
ਬੱਚਾ ਵੀ ਤੁਹਾਡੇ ਕੋਲ?
ਨਹੀਂ, ਹਲੇ ਬੱਚਾ ਨਹੀਂ ਹੈਗਾ। ਬੱਚੇ ਕਰਕੇ ਵੀ ਬੜਾ ਟੌਰਚਰ ਕਰਦੇ ਨੇ ਕਿ ਤੇਰੇ ਬੱਚਾ ਕਿਉਂ ਨਹੀਂ ਹੁੰਦਾ ਪਿਆ।
ਅੱਛਾ ਬੇਟਾ, ਇਹ ਗੱਲ ਦੱਸੋ ਵੀ ਜਿਸ ਤਰ੍ਹਾਂ ਤੁਹਾਨੂੰ ਉੱਥੇ ਮਾਰਿਆ ਕੁੱਟਿਆ ਤੇ ਤੁਸੀਂ ਉੱਥੇ ਸ਼ਿਕਾਇਤ ਉੱਥੇ ਪੁਲਿਸ ਨੂੰ ਕੀਤੀ ਜਾਂ ਕਿਸੇ ਆਂਢ?
ਹਾਂਜੀ।
ਕਿਹਾ ਸੀ ਇਹਨੂੰ ਪਾ ਕੰਪਲੇਨ ਪਾਈ ਨਹੀਂ ਹੈਗੀ ਉੱਥੇ।
ਅੱਛਾ।
ਉੱਥੇ ਦੇ ਕਾਨੂੰਨ ਇੱਦਾਂ ਦੇ, ਜੇ ਆਪਾਂ ਉੱਥੇ ਕੰਪਲੇਂਟ ਪਹਿਲਾਂ ਪਾਉਂਦੇ ਤੇ ਮੇਰੀ ਸੁਣੀ ਨਹੀਂ ਜਾਣੀ ਸੀ, ਕਿਉਂਕਿ ਮੁੰਡਾ ਜਿਹੜਾ ਹੈਗਾ ਸਿਟੀਜ਼ਨ ਹੈਗਾ ਉੱਥੇ ਦਾ, ਪਾਸਪੋਰਟ ਹੈਗਾ ਮੇਰੀ।
ਤੁਸੀਂ ਤੁਹਾਡੀ ਪੀਆਰ ਨਹੀਂ ਲੱਗੀ ਹੋਈ?
ਹਾਂਜੀ, ਉੱਥੇ ਆਪਾਂ ਗੱਲ। ਹਾਂਜੀ, ਮੇਰੇ ਕੋਲ ਉਦੋਂ ਨਹੀਂ ਸੀਗੀ, ਉਸ ਟਾਈਮ ਨਹੀਂ ਸੀਗੀ, ਹੁਣ ਆਈ ਆ।
ਨਹੀਂ ਨਹੀਂ, ਤੁਸੀਂ ਪੀਆਰ ਹੁਣ ਆਈ ਤੁਹਾਡੇ ਕੋਲ ਆਈ ਹੈ, ਤੇ ਅੱਜ ਫਿਰ ਤੁਸੀਂ ਇੱਥੇ ਕਿੱਦਾਂ ਪਹੁੰਚ ਗਏ?
ਹਾਂਜੀ।
ਇੱਥੇ ਧੋਖੇ ਨਾਲ ਲੈ ਕੇ ਆਏ?
ਹਾਂਜੀ, ਇੰਡੀਆ ਧੋਖੇ ਨਾਲ ਲੈ ਕੇ ਆਏ 5 ਦਿਨ ਪਹਿਲਾਂ, ਤੇ ਮੈਨੂੰ ਇਹਨਾਂ ਨੇ ਕੁਛ ਨਹੀਂ ਦੱਸਿਆ।
ਕੀ ਕਹਿ ਕੇ ਲੈ ਕੇ, ਕੁਛ ਤਾਂ ਦੱਸੋ ਗੱਲ।
ਕਹਿੰਦੇ ਅਸੀਂ ਘੁੰਮਣ ਜਾਂਦੇ ਹਾਂ।
ਇੰਡੀਆ ਘੁੰਮਣ ਜਾਣਾ।
ਹਾਂਜੀ, ਕਹਿੰਦੇ 10-15 ਦਿਨ ਜਾਂਦੇ ਹਾਂ ਘੁੰਮਣ ਤੇ ਫਿਰ ਆ ਜਾਂਗੇ।
ਘੁੰਮਣ ਜਾਣਾ। ਅੱਛਾ। ਅੱਛਾ।
ਹਾਂਜੀ, ਤੇ ਫਿਰ ਇੱਥੇ ਲੈ ਕੇ ਆਏ ਨੇ।
ਅੱਛਾ।
ਅੱਜ ਇਹਨਾਂ ਦੇ ਮਾਪਿਓ ਆਏ ਨੇ, ਤੇ ਅੱਜ ਇਹਨਾਂ ਦੇ ਮਾਪਿਓ ਆਏ, ਆਪਾਂ ਕਹਿੰਦੇ ਤਲਾਕ ਦੇਣਾ, ਠੀਕ ਆ, ਤੇ ਨਾਲੇ ਇੱਦਾਂ ਕਰਦੇ ਪਏ ਨੇ।
ਅੱਛਾ। ਅੱਛਾ।
ਹੁਣ ਚਲੇ ਗਏ, ਭੱਜ ਵੀ ਗਏ ਨੇ ਮੇਰਾ ਪਾਸਪੋਰਟ, ਰੈਜ਼ੀਡੈਂਸੀ ਲੈ ਕੇ।
ਪਾਸਪੋਰਟ ਲੈ ਕੇ ਭੱਜ ਗਏ।
ਹਾਂਜੀ।
ਤੇ ਤੁਹਾਨੂੰ ਹੋਰ ਵੀ ਕੋਈ ਪਰੇਸ਼ਾਨੀ ਕਿਸੇ ਪਾਸੇ ਕੀ ਮਿਲੀ?
ਹਾਂਜੀ, ਇਹਨਾਂ ਨੇ ਮੈਨੂੰ ਬੱਚਿਆਂ ਤੋਂ ਵੀ ਬਹੁਤ ਟੌਰਚਰ ਕੀਤਾ। ਹਾਂ, ਤੇਰੇ ਬੱਚਾ ਕਿਉਂ ਨਹੀਂ ਹੁੰਦਾ? ਮੇਰਾ ਸਹੁਰਾ ਮੈਨੂੰ ਬੜਾ ਟੌਰਚਰ ਕਰਦਾ, ਕਹਿੰਦਾ ਹਾਂ ਜਿਹਦੀ ਮਤਲਬ ਬੱਚਾ ਹੋਣਾ ਹੁੰਦਾ ਇੱਕ ਬੂੰਦ ਨਾਲ ਹੋ ਜਾਂਦਾ। ਇਹ ਗੱਲ ਮੇਰੇ ਸਹੁਰਾ।
ਚਲੋ ਬੇਟਾ, ਇਹ ਵਰਡ ਨਾ ਯੂਜ਼ ਕਰੋ, ਲਾਈਵ ਚੱਲ ਰਿਹਾ, ਦੁਨੀਆ ਦੇਖ।
ਉਹੀ ਮੈਂ ਕਹਿ ਰਹੀ ਹਾਂ ਕਿ ਇਹ ਵਰਡ ਸਹੁਰਾ ਸਾਹਿਬ ਦੇ ਗਾਲੀਆਂ ਇੱਕ ਦਿੱਤੀ।
ਤੁਸੀਂ ਏਦਾਂ ਕਹਿ ਦਿਓ ਵੀ ਗਾਲੀ ਦਿੱਤੀ, ਏਦਾਂ ਕਹਿ ਦਿਓ ਇਹ।
ਸਰ, ਤੁਸੀਂ ਮੰਨੋਗੇ, ਇੱਕ ਚੀਜ਼ ਨਹੀਂ ਕਹੀ ਉਹਨਾਂ ਨੇ।
ਗੰਦੀਆਂ ਗਾਲੀਆਂ ਦਿੰਦਾ ਸਰ।
ਮੈਂ ਤਾਂ ਤੁਸੀਂ ਮੈਨੂੰ ਸਿਰਫ ਤੁਹਾਨੂੰ ਇੱਕ ਚੀਜ਼ ਦੱਸੀ, ਤੁਹਾਨੂੰ ਕਿੰਨਾ ਬੁਰਾ ਲੱਗਾ, ਤੇ ਤੁਸੀਂ ਮੰਨੋਗੇ ਇਹਨਾਂ ਦਾ ਆਪਣਾ ਜੀਜਾ ਇੰਦਰ ਸਾਰੇ ਕੋਲ ਬੈਠੇ ਹੋਗੇ, ਤੁਸੀਂ ਮੰਨੋਗੇ ਇਹਨਾਂ ਨੇ ਮੈਨੂੰ ਕੀ ਕੀ ਗੱਲਾਂ ਕਹੀਆਂ ਗਈਆਂ ਵਾ।
ਚਲੋ ਅੱਛਾ, ਤੁਸੀਂ ਇਹ ਦੱਸੋ ਵੀ ਅੱਜ ਤੁਹਾਡੇ ਨਾਲ ਕੀ ਹੋਇਆ ਬੇਟਾ?
ਅੱਜ ਇਹ ਆਏ ਨੇ, ਪਹਿਲਾਂ ਤੇ ਮੇਰਾ ਪਾਸ, ਮੈਂ ਕਿਹਾ ਜੇ ਤੁਸੀਂ ਆਏ ਤਾਂ ਤੁਸੀਂ ਗੱਲ ਕਰਨ ਆਏ ਹੋ, ਤੁਸੀਂ ਇਕੱਲੇ ਕਿਉਂ ਨਹੀਂ ਆਏ?
ਹਾਂ।
10-15 ਬੰਦੇ ਲੈ ਗਏ ਆ, 20-15 ਬੰਦੇ,
15-20 ਬੰਦੇ ਕਿਉਂ ਲੈ ਕੇ ਆਏ ਹੋ? ਕਿਉਂ ਲੈ ਕੇ ਆਏ ਹੋ ਬੰਦੇ?
ਅੱਛਾ, ਬੰਦੇ ਲੈ ਕੇ ਆਏ, ਬੰਦੇ ਲੈ ਕੇ ਆਏ।
ਹਾਂਜੀ, ਕਹਿੰਦੇ ਅਸੀਂ ਗੱਲ ਕਰਨ ਲਈ ਆਏ।
ਚਾਰ ਬਦਮਾਸ਼ ਬਿਠਾਏ ਸੀਗੇ।
ਅੱਛਾ ਜੀ।
ਨਾਲ ਗੱਡੀ 'ਚ ਬਦਮਾਸ਼ ਬਿਠਾਏ ਹੋਏ ਸੀਗੇ। ਕਿਉਂ ਬਿਠਾਏ ਸੀ, ਪਹਿਲਾਂ ਦੱਸੋ।
ਮਾਂ ਪਿਓ ਨੂੰ ਅੰਦਰ ਨਹੀਂ ਜਾਣ ਦਿੱਤਾ। ਅਸੀਂ ਦੋ ਬੰਦੇ ਬਾਹਰ ਖੜੇ ਕੀਤੇ ਸੀ ਬਦਮਾਸ਼, ਦੋ ਗੱਡੀ 'ਚ ਬੈਠੇ ਸੀਗੇ ਤੇ ਜੋ ਦੇਖਿਆ।
ਅੱਛਾ ਜੀ।
ਆਪਣਾ ਸਮਾਨ ਇਹਨਾਂ ਨੇ ਕੁਛ ਨਹੀਂ ਕੱਢਿਆ, ਏਦਾਂ ਹੀ ਚਲੇ ਗਏ ਨੇ, ਏਦਾਂ ਹੀ ਆਏ, ਉੱਥੇ ਬੈਠੇ ਚਲੇ ਗਏ ਨੇ।
ਅੱਛਾ ਜੀ।